ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਸਭ ਨੂੰ ਪਤਾ ਹੀ ਆ ਕਿ ਪਿਛਲੇ ਚਾਲੀ ਦਿਨਾਂ ਤੋਂ ਖਨੌਰੀ ਬਾਰਡਰ ਤੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਮਰਨ ਵਰਤ ਤੇ ਬੈਠੇ ਆ। ਕੱਲ੍ਹ ਉੱਥੇ ਜੋ ਇਕੱਠ ਰੱਖਿਆ ਗਿਆ ਤਾਂ ਸਾਰੀ ਸੰਗਤ ਨੇ ਇੰਨਾ ਭਰਵਾਂ ਹੁੰਗਾਰਾ ਦਿੱਤਾ ਜੋ ਸੋਚਿਆ ਵੀ ਨਹੀਂ ਸੀ। ਐਡੀ ਵੱਡੀ ਗਿਣਤੀ ਦੇ ਵਿੱਚ ਸ਼ਮੂਲੀਅਤ ਸੰਗਤਾਂ ਨੇ ਕੀਤੀ ਕਿ ਜਿਹਨੂੰ ਵੇਖ ਕੇ ਰੂਹ ਖੁਸ਼ ਹੋ ਗਈ। ਪਰ ਦੂਜੇ ਪਾਸੇ ਜਿਹੜੇ ਦੂਜੀਆਂ ਜਥੇਬੰਦੀਆਂ ਦੇ ਲੀਡਰ ਸਾਹਿਬਾਨ, ਪ੍ਰਧਾਨ ਸਾਹਿਬਾਨ, ਜਿਨ੍ਹਾਂ ਨੂੰ ਵਾਰ-ਵਾਰ ਲੋਕ ਵੀ ਅਪੀਲਾਂ ਕਰ ਰਹੇ ਨੇ, ਜਗਜੀਤ ਸਿੰਘ ਡੱਲੇਵਾਲ ਦੀ ਟੀਮ ਦੇ ਮੈਂਬਰ ਵੀ ਉਹਨਾਂ ਨੂੰ ਅਪੀਲਾਂ ਕਰ ਰਹੇ ਨੇ, ਚਿੱਠੀਆਂ ਲਿਖ ਰਹੇ ਨੇ ਕਿ ਆਓ ਮੋਰਚਾ ਸੰਭਾਲੀਏ ਅਤੇ ਆਪਾਂ ਜਿੱਤ ਹਾਸਲ ਕਰੀਏ, ਪਰ ਉੱਥੇ ਆਉਣ ਦੀ ਬਜਾਏ ਇਹ ਹੁਣ ਇਹਨਾਂ ਕੋਝੀਆਂ ਹਰਕਤਾਂ 'ਤੇ ਉਤਰ ਆਏ ਕਿ ਜਦੋਂ ਕਿ ਪਹਿਲਾਂ ਪਤਾ ਸੀ ਕਿ ਚਾਰ ਤਰੀਕ ਦਾ ਜਿਹੜੀ ਮਹਾਂਪੰਚਾਇਤ ਸਰਦਾਰ ਡੱਲੇਵਾਲ ਸਾਹਿਬ ਨੇ ਅਨਾਉਂਸ ਕਰ ਦਿੱਤੀ ਆ ਖਨੌਰੀ ਬਾਰਡਰ ਦੇ ਉੱਤੇ, ਉਸ ਦੇ ਬਾਵਜੂਦ ਇਹਨਾਂ ਕੁਛ ਕੁ ਲੀਡਰਾਂ ਜਥੇਬੰਦੀਆਂ ਨੇ ਉਸ ਦੇ ਬਾਵਜੂਦ ਚੱਲਦੇ ਹੋਏ ਉਸੇ ਹੀ ਦਿਨ ਦੀ ਆਪਣੀ ਦੂਜੀ ਮਹਾਂਪੰਚਾਇਤ, ਦੂਜਾ ਇਕੱਠ ਦੂਜੇ ਪਾਸੇ ਹਰਿਆਣੇ ਦੇ ਟੋਹਾਣਾ ਵਿਖੇ ਰੱਖ ਦਿੱਤਾ। ਜੇ ਤੁਸੀਂ ਆ ਕੇ ਖਨੌਰੀ ਬਾਰਡਰ ਬਾਪੂ ਜੀ ਦਾ ਸਾਥ ਨਹੀਂ ਦੇ ਸਕਦੇ, ਡੱਲੇਵਾਲ ਸਾਹਿਬ ਦਾ ਸਾਥ ਨਹੀਂ ਦੇ ਸਕਦੇ, ਤਾਂ ਇਹੋ ਜਿਹੀਆਂ ਕੋਝੀਆਂ ਹਰਕਤਾਂ ਕਰਨੋਂ ਤਾਂ ਹਟ ਜਾਓ। ਪਰ ਫਿਰ ਵੀ ਲੋਕਾਂ ਨੇ ਉੱਥੇ ਸਰਦਾਰ ਬਾਪ ਜਗਜੀਤ ਸਿੰਘ ਡੱਲੇਵਾਲ ਸਾਹਿਬ ਦਾ ਡਟ ਕੇ ਸਾਥ ਦਿੱਤਾ ਅਤੇ ਰਿਕਾਰਡ ਤੋੜ ਇਕੱਠ ਉੱਥੇ ਹੋਇਆ, ਜਿਹਦੀ ਹਜੇ ਤੱਕ ਆਮ ਲੋਕਾਂ ਨੂੰ ਉੱਥੇ ਬੈਠਿਆਂ ਨੂੰ ਬਹੁਤੇ ਲੋਕਾਂ ਨੂੰ ਉਮੀਦ ਨਹੀਂ ਸੀ ਕਿ ਇਕੱਠ ਇੰਨੀ ਵੱਡੀ ਤਾਦਾਦ ਵਿੱਚ ਹੋ ਜਾਊਗਾ। ਪਰ ਲੋਕਾਂ ਨੇ ਆਪ ਮੁਹਾਰੇ ਪਹੁੰਚ ਕੇ ਵੱਡੀ ਗਿਣਤੀ ਦੇ ਵਿੱਚ ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ ਸਾਥ ਦਿੱਤਾ। ਇੱਥੋਂ ਹੁਣ ਸਾਬਤ ਹੁੰਦਾ ਕਿ ਜੋ ਬਾਕੀ ਬਚਦੇ ਲੀਡਰ ਜਾਂ ਜੋ ਬਾਕੀ ਬਚਦੀਆਂ ਜਥੇਬੰਦੀਆਂ, ਉਹਨਾਂ ਨੂੰ ਵੀ ਹੁਣ ਹੱਥਾਂ ਪੈਰਾਂ ਦੀ ਪਈ ਹੋਈ ਆ ਕਿ ਇਹਨੇ ਸਾਡੇ ਤੋਂ ਬਿਨਾਂ ਹੀ ਇੰਨਾ ਵੱਡਾ ਇਕੱਠ ਕਰਕੇ ਮੋਰਚੇ ਨੂੰ ਉਸ ਰਾਹ ਉੱਤੇ ਤੋਰ ਦਿੱਤਾ।
ਤਾਂ ਹੋ ਸਕਦਾ ਆਉਣ ਵਾਲੇ ਕੁਝ ਕੁ ਦਿਨਾਂ 'ਚ, ਦੋ ਚਾਰ ਦਿਨਾਂ ਦੇ ਵਿੱਚ ਇਹ ਕੋਈ ਬਿਆਨ ਦੇਣ ਵੀ ਅਸੀਂ ਉੱਥੇ ਆ ਰਹੇ ਹਾਂ ਜਾਂ ਨਹੀਂ ਆ ਰਹੇ। ਪਰ ਜੋ ਕੱਲ੍ਹ ਇਹਨਾਂ ਦੇ ਟੋਹਾਣਾ ਵਿਖੇ ਹਰਿਆਣੇ ਦੇ ਵਿੱਚ ਕੁਝ ਕੁ ਲੀਡਰਾਂ ਦੇ ਬਿਆਨ ਸੀ, ਉਹ ਤੁਸੀਂ ਆਪ ਸਭ ਨੇ ਸੁਣੇ ਹੀ ਹੋਣੇ ਆ। ਸ਼੍ਰੀ ਟਿਕੈਤ ਸਾਹਿਬ ਜੀ ਨੇ ਉੱਥੇ ਆਖਿਆ ਕਿ ਜਗਜੀਤ ਸਿੰਘ ਡੱਲੇਵਾਲ ਦਾ ਜੋ ਮਰਨ ਵਰਤ ਜਾਂ ਜੋ ਧਰਨਾ ਚੱਲ ਰਿਹਾ, ਉਹ ਸਰਕਾਰ ਨੇ ਆਪ ਲਵਾਇਆ ਹੋਇਆ, ਕੇਂਦਰ ਸਰਕਾਰ ਨੇ ਆਪ ਲਵਾਇਆ ਹੋਇਆ, ਜੋ ਕਿ ਚੌਦਾਂ ਮਹੀਨੇ, ਵੱਧ ਤੋਂ ਵੱਧ ਪੰਦਰਾਂ ਮਹੀਨੇ ਚੱਲੂਗਾ, ਉਸ ਤੋਂ ਬਾਅਦ ਉਹ ਬੰਦ ਹੋ ਜਾਊਗਾ। ਜੇਕਰ ਤੁਸੀਂ ਲੋਕ ਸਾਥ ਨਹੀਂ ਦੇ ਸਕਦੇ ਤਾਂ ਇਹੋ ਜਿਹੇ ਬਿਆਨਬਾਜ਼ੀ ਕਰਕੇ ਲੋਕਾਂ ਦਾ ਮਨੋਬਲ ਜਾਂ ਤੁਸੀਂ ਆਪਣੇ ਆਪ ਨੂੰ ਮਜ਼ਾਕ ਦਾ ਪਾਤਰ ਕਿਉਂ ਬਣਾਉਂਦੇ ਹੋ? ਉੱਥੇ ਹੀ ਇੱਕ ਪਾਸੇ ਤਾਂ ਰੁਲਦੂ ਸਿੰਘ ਮਾਨਸਾ ਨੇ ਚਲਦੀ ਇੰਟਰਵਿਊ ਦੇ ਵਿੱਚ ਕਿਹਾ ਕਿ ਜਿੰਨਾ ਚਿਰ ਡੱਲੇਵਾਲ ਸਾਹਿਬ ਦਾ ਅੰਦੋਲਨ ਚੱਲ ਰਿਹਾ, ਓਨਾ ਚਿਰ ਅਸੀਂ ਉਹਨਾਂ ਦੇ ਨਾਲ ਕੋਈ ਵੀ ਸਮਝੌਤਾ ਸਾਡਾ ਨਹੀਂ ਹੋ ਸਕਦਾ। ਦੂਜੇ ਪਾਸੇ ਉਹ ਕਹਿ ਰਹੇ ਆ ਕਿ ਅਸੀਂ ਉਹਨਾਂ ਦੇ ਨਾਲ ਆ, ਅਸੀਂ ਉਹਨਾਂ ਦੀ ਹਮਾਇਤ ਵਿੱਚ ਆ, ਅਸੀਂ ਹੋਰ ਕੀ ਕਰ ਸਕਦੇ ਹਾਂ? ਤੁਸੀਂ ਕਰਨ ਨੂੰ ਬਹੁਤ ਕੁਝ ਕਰ ਸਕਦੇ ਹੋ, ਤੁਹਾਡੇ ਲੱਖ ਵਿਚਾਰਕ ਮਤਭੇਦ ਹੋਣਗੇ, ਮੰਨਦੇ ਹਾਂ, ਸਾਰੀ ਜਨਤਾ ਮੰਨਦੀ ਆ। ਪਰ ਜਦੋਂ ਹੁਣ ਬੰਦੇ ਨੇ ਸਿਰ ਧੜ ਦੀ ਬਾਰੀ ਬਾਜੀ ਲਾ ਦਿੱਤੀ, ਚਾਲੀ ਦਿਨ ਹੋ ਗਏ ਅੱਜ ਬਿਨਾਂ ਖਾਧੇ ਪੀਤੇ, ਤੇ ਫਿਰ ਵੀ ਤੁਸੀਂ ਉੱਥੇ ਜਾ ਕੇ ਬੈਠ ਤਾਂ ਸਕਦੇ ਹੋ। ਕਿਉਂ ਤੁਸੀਂ ਸਾਰੇ ਪੰਜਾਬ ਦੇ ਲੋਕਾਂ ਦਾ ਮਜ਼ਾਕ ਦਾ ਪਾਤਰ ਬਣਦੇ ਹੋ? ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨੇ ਚਾਲੀ ਦਿਨ ਤੋਂ ਕੁਝ ਵੀ ਮੂੰਹ ਵਿੱਚ ਨਹੀਂ ਪਾਇਆ, ਕੁਝ ਵੀ ਨਹੀਂ ਖਾਧਾ, ਤੇ ਜੋ ਕਿ ਹੁਣ ਇੱਕ ਮੁੱਠ ਹੱਡੀਆਂ ਦਾ ਰਹਿ ਚੁੱਕੇ ਨੇ, ਪਰ ਉਹਨਾਂ ਦੇ ਹੌਸਲੇ ਹਜੇ ਵੀ ਬੁਲੰਦ ਨੇ। ਉਹਨਾਂ ਨੇ ਕੱਲ੍ਹ ਵੀ ਇਹੀ ਬਿਆਨ ਦਿੱਤਾ ਕਿ ਜਿੱਤਾਂਗੇ ਜ਼ਰੂਰ। ਹੁਣ ਤੁਸੀਂ ਦੂਜੇ ਪਾਸੇ ਕਹਿ ਰਹੇ ਹੋ ਕਿ ਅਸੀਂ ਮੋਗੇ ਫੇਰ ਇੱਕ ਮਹਾਂ ਪੰਚਾਇਤ ਕਰਨ ਜਾ ਰਹੇ ਹੋ। ਚਲੋ ਵਧੀਆ ਗੱਲ ਆ, ਅਸੀਂ ਤੁਹਾਨੂੰ ਮਾੜਾ ਨਹੀਂ ਕਹਿੰਦੇ, ਅਸੀਂ ਤੁਹਾਡਾ, ਤੁਸੀਂ ਸਾਡੇ ਲੀਡਰ ਹੋ, ਵੱਡੇ ਹੋ, ਅਸੀਂ ਤੁਹਾਡਾ ਵੀ ਸਤਿਕਾਰ ਕਰਦੇ ਹਾਂ, ਸਭ ਦਾ ਸਤਿਕਾਰ ਕਰਦੇ ਹਾਂ। ਪਰ ਤੁਸੀਂ ਮੋਗੇ ਦੀ ਬਜਾਏ ਤੁਸੀਂ ਉੱਥੇ ਖਨੌਰੀ ਹੀ ਕਿਉਂ ਨਹੀਂ ਇਕੱਠ ਕਰ ਰਹੇ, ਉੱਥੇ ਹੀ ਕਿਉਂ ਨਹੀਂ ਜਾ ਰਹੇ? ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਅਸੀਂ ਤੁਹਾਡੇ ਨਾਲ ਹਾਂ, ਅਸੀਂ ਤੁਹਾਡੇ ਹੀ ਹੱਕ ਦੇ ਵਿੱਚ ਇਹ ਮਹਾਂ ਪੰਚਾਇਤਾਂ ਕਰ ਰਹੇ ਹਾਂ, ਪਰ ਉਹ ਮਹਾਂ ਪੰਚਾਇਤਾਂ ਤੁਸੀਂ ਅੱਡੋ ਅੱਡ ਕਿਉਂ ਕਰ ਰਹੇ ਹੋ? ਇਹਦੇ ਨਾਲ ਆਮ ਜਨਤਾ ਦੇ ਵਿੱਚ ਵੀ ਤੁਹਾਡਾ ਅਕਸ ਖਰਾਬ ਹੋ ਰਿਹਾ, ਮਜ਼ਾਕ ਦਾ ਪਾਤਰ ਬਣ ਰਹੇ ਹੋ। ਲੋਕਾਂ ਦੇ ਵਿੱਚ ਰੋਹ ਆ, ਗੁੱਸਾ ਕਿ ਤੁਸੀਂ ਅੱਡੋ ਬਾਟੀ ਕਿਉਂ ਹੋਏ ਹੋ, ਤੇ ਇਸੇ ਗੱਲ ਦਾ ਤੁਹਾਡੀ ਦਾ ਫਾਇਦਾ ਸਰਕਾਰਾਂ ਚੁੱਕ ਰਹੀਆਂ।
ਜੋ ਕਹਿ ਰਹੀਆਂ ਕਿ ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ ਇੱਕ ਪਾਸੇ ਨੇ ਅਤੇ ਇੱਕ ਦੋ ਜਥੇਬੰਦੀਆਂ ਇੱਕ ਪਾਸੇ ਆ ਜੋ ਐਮ ਐਸ ਪੀ ਦੀ ਗੱਲ ਕਰਦੀਆਂ, ਬਾਕੀ ਪੰਜਾਬ ਦੀਆਂ ਜਥੇਬੰਦੀਆਂ ਜਾਂ ਹਿੰਦੁਸਤਾਨ ਦੀਆਂ ਜਥੇਬੰਦੀਆਂ ਖੁਸ਼ ਆ, ਸਹਿਮਤ ਆ, ਖੁਸ਼ਹਾਲ ਆ, ਪਰ ਕੁਝ ਕੁ ਬੰਦੇ ਜੋ ਬਾਰਡਰਾਂ 'ਤੇ ਬੈਠੇ ਆ ਜਗਜੀਤ ਸਿੰਘ ਡੱਲੇਵਾਲ ਵਰਗੇ, ਉਹੀ ਐਮ ਐਸ ਪੀ ਦੀਆਂ ਮੰਗਾਂ ਮੰਗ ਰਹੇ ਆ। ਇਹ ਐਮ ਐਸ ਪੀ ਇਕੱਲੇ ਜਗਜੀਤ ਸਿੰਘ ਡੱਲੇਵਾਲ ਦੇ ਘਰ ਤਾਂ ਜਾਣੀ ਨਹੀਂ, ਨਾ ਹੀ ਇਕੱਲੇ ਪੰਜਾਬ ਦੇ ਹੱਥ ਆਉਣੀ ਆ। ਇਹ ਤਾਂ ਸਾਰੇ ਹਿੰਦੁਸਤਾਨ ਦਾ ਮੁੱਦਾ, ਸਾਰੇ ਦੇਸ਼ ਦੇ ਕਿਸਾਨਾਂ ਦਾ ਮੁੱਦਾ, ਪਰ ਬੈਠਾ ਉਹ ਇਕੱਲਾ ਸ਼ੇਰ ਆ ਉੱਥੇ। ਮੰਨ ਲੈਂਦੇ ਹਾਂ ਤੁਹਾਡੇ ਕੋਈ ਵਿਚਾਰਕ ਲੱਖ ਮਤਭੇਦ ਹੁੰਦੇ ਹੋਣਗੇ, ਪਰ ਜਦੋਂ ਇਸ ਟਾਈਮ 'ਤੇ ਬੰਦੇ ਨੇ ਆਪਦਾ ਸਭ ਕੁਛ ਛੱਡ ਕੇ ਉੱਥੇ ਬੈਠ ਹੀ ਗਿਆ, ਤੁਸੀਂ ਉਹਦੇ ਮਗਰ ਜਾ ਕੇ ਉੱਥੇ ਬੈਠ ਤਾਂ ਸਕਦੇ ਹੋ। ਸਿਰਫ ਇੱਕੋ ਗੱਲ ਦੀ ਇੱਕੋ ਗੱਲ ਦਾ ਰੋਣਾ ਇੱਥੇ, ਉਹ ਆ ਚੌਧਰ ਦਾ। ਇਹੀ ਕੁਛ ਪਹਿਲੇ ਅੰਦੋਲਨ ਦੇ ਵਿੱਚ ਹੋਇਆ ਸੀ, ਉਹੀ ਕੁਛ ਹੁਣ ਇੱਥੇ ਆ। ਕ੍ਰੈਡਿਟ ਦਾ ਕ੍ਰੈਡਿਟ ਕਰਕੇ ਬਸ ਉਹ ਕਹਿੰਦਾ ਮੈਨੂੰ ਕ੍ਰੈਡਿਟ ਮਿਲ ਜੇ, ਉਹ ਕਹਿੰਦਾ ਮੈਨੂੰ ਕ੍ਰੈਡਿਟ ਮਿਲ ਜੇ। ਉਹ ਭਰਾਵਾ ਕ੍ਰੈਡਿਟ ਤੁਸੀਂ ਲੈ ਲਿਓ, ਜੇ ਉਹ ਬੰਦੇ ਨੂੰ ਹੀ ਉੱਥੇ ਕੁਛ ਹੋ ਗਿਆ, ਜੇ ਉਹਦੀ ਜਾਨ ਨੂੰ ਹੀ ਉੱਥੇ ਕੁਛ ਹੋ ਗਿਆ, ਤਾਂ ਉਹਨੇ ਵਿਚਾਰੇ ਨੇ ਕ੍ਰੈਡਿਟ ਕੀ ਕਰਨਾ? ਤੁਹਾਨੂੰ ਹੀ ਕ੍ਰੈਡਿਟ ਮਿਲਣਾ। ਤੁਸੀਂ ਕ੍ਰੈਡਿਟ ਲੈ ਲਿਓ, ਨਹੀਂ ਅਸੀਂ ਡੱਲੇਵਾਲ ਸਾਹਿਬ ਨੂੰ ਲੈਣ ਦਿੰਦੇ ਕ੍ਰੈਡਿਟ, ਕਹਿ ਦਿਆਂਗੇ ਉਹਨਾਂ ਨੂੰ ਵੀ ਬਾਈ ਤੁਸੀਂ ਇੱਕ ਹਾਰ ਪਵਾ ਲਓ, ਇਹਨਾਂ ਦੇ ਦੋ ਦੋ ਪਾ ਦਿਓ। ਉੱਥੇ ਵੀ ਤੁਸੀਂ ਇਹੀ ਕੁਛ ਚਲਾਇਆ ਪਹਿਲੇ ਮੋਰਚੇ 'ਚ ਵੀ। ਬਾਈ ਦੀਪ ਸਿੱਧੂ ਨੇ ਆ ਕੇ ਇੰਨੇ ਨੌਜਵਾਨ ਤੁਹਾਡੇ ਨਾਲ ਜੋੜੇ, ਇੰਨੇ ਨੌਜਵਾਨ, ਸਾਰਾ ਪੰਜਾਬ ਉੱਠ ਕੇ ਆ ਗਿਆ ਤੁਹਾਡੇ ਨਾਲ, ਪਰ ਤੁਸੀਂ ਸਿਰਫ ਇੱਕ ਕ੍ਰੈਡਿਟ ਦੇ ਮਾਰਿਆਂ ਨੇ ਵੀ ਦੀਪ ਸਿੱਧੂ ਨੂੰ ਕ੍ਰੈਡਿਟ, ਦੀਪ ਸਿੱਧੂ ਕ੍ਰੈਡਿਟ ਨਾ ਲੈ ਜੇ ਕਿਤੇ ਸਾਡਾ, ਦੀਪ ਸਿੱਧੂ ਕਿਤੇ ਸਾਡੇ ਤੋਂ ਤਾਂਹ ਨਾ ਹੋ ਜੇ। ਜਿਉਂ ਉਹਨੂੰ ਭੰਡਣ ਲੱਗੇ, ਜਿਉਂ ਉਹਨੂੰ ਭੰਡਣ ਲੱਗੇ, ਤੁਸੀਂ ਉਹ ਬੰਦੇ ਨੂੰ ਇੰਨਾ ਕੁ ਭੰਡਿਆ ਉੱਥੇ ਕਿ ਹੱਦੋਂ ਗੱਲਾਂ ਹੀ ਛੱਡ ਦਿਓ ਯਾਰ, ਕੋਈ ਗੱਲ ਹੀ ਹੈ ਨਹੀਂ ਗੀ। ਉਹੀ ਗੱਲ ਇੱਥੇ ਆ ਵੀ ਕਿਤੇ ਡੱਲੇਵਾਲ ਦੇ ਸਿਰ 'ਤੇ ਕਲੰਗੀ ਨਾ ਲੱਗ ਜੇ, ਅਸੀਂ ਨਾ ਰਹਿ ਜਾਈਏ ਕਿਤੇ। ਹੋਰ ਤੁਹਾਡਾ ਹੋਰ ਤੁਹਾਡਾ ਕੋਈ ਮਤਭੇਦ ਨਹੀਂ, ਇਹੀ ਮਤਭੇਦ ਆ ਤੁਹਾਡਾ, ਹੋਰ ਕੁਛ ਨਹੀਂ ਗਾ ਤੁਹਾਡੇ 'ਚ। ਚਾਲੀ ਦਿਨ ਹੋ ਗਏ ਉਹਨੂੰ ਬਿਨਾਂ ਰੋਟੀ ਖਾਧੇ ਪੀਤੇ, ਇੱਕ ਹੱਡੀਆਂ ਦਾ ਪਿੰਜਰ ਬਣ ਕੇ ਉਹ ਬੰਦਾ ਰਹਿ ਗਿਆ। ਉਹਨੂੰ ਉਹਨੇ ਕ੍ਰੈਡਿਟ ਕੀ ਕਰਨਾ ਯਾਰ, ਤੁਸੀਂ ਲੈ ਲਿਓ ਕ੍ਰੈਡਿਟ, ਤੁਸੀਂ ਉੱਥੇ ਜਾਓ ਤਾਂ ਸਹੀ। ਤੁਸੀਂ ਉੱਥੇ ਜਾਣ ਦੀ ਬਜਾਏ, ਉਹਦਾ ਸਾਥ ਦੇਣ ਦੀ ਬਜਾਏ, ਤੁਸੀਂ ਉਸੇ ਤਰੀਕਾਂ ਨੂੰ, ਉਸੇ ਦਿਨਾਂ ਨੂੰ ਤੁਸੀਂ ਅੱਡ ਅੱਡ ਪ੍ਰੋਗਰਾਮ ਰੱਖ ਰਹੇ ਹੋ, ਨਾਲੇ ਤੁਸੀਂ ਲੋਕਾਂ ਨੂੰ ਆਪਸ ਵਿੱਚ ਲੜਾ ਰਹੇ ਹੋ। ਅੱਧੇ ਲੋਕ ਤੁਹਾਡੇ ਵੱਲ ਆ ਰਹੇ ਆ, ਅੱਧੇ ਲੋਕ ਉੱਧਰ ਜਾ ਰਹੇ ਆ। ਇਹਨਾਂ ਤੁਹਾਡੀਆਂ ਗੱਲਾਂ ਦਾ ਫਾਇਦਾ ਸਰਕਾਰ ਲੈ ਰਹੀ ਹੈ।
ਆ ਜਿਹੜਾ ਕੱਲ੍ਹ ਤੁਸੀਂ ਕੰਮ ਕੀਤਾ ਨਾ, ਇਹੋ ਜਿਹੇ ਕੰਮ ਛੱਡ ਦਿਓ ਜੇ ਚੰਗੇ ਰਹਿਣਾ ਤਾਂ, ਨਹੀਂ ਤਾਂ ਤੁਹਾਡਾ ਵੀ ਕੱਖ ਨਹੀਂ ਵੱਟਿਆ ਜਾਣਾ ਇੱਥੇ। ਪਰ ਲੋਕਾਂ ਨੇ ਫਿਰ ਵੀ ਤੁਹਾਡੇ ਰੱਖੇ ਹੋਏ ਪ੍ਰੋਗਰਾਮ ਕਰਕੇ ਲੋਕਾਂ ਨੇ ਫਿਰ ਵੀ ਖਨੌਰੀ ਪਹੁੰਚ ਕੇ ਰਿਕਾਰਡ ਤੋੜ ਤੇ ਰਿਕਾਰਡ। ਇੰਨੀ ਉਮੀਦ ਨਹੀਂ ਸੀ ਵੀ ਇੰਨਾ ਵੱਡਾ ਇਕੱਠ ਉੱਥੇ ਹੋ ਜਾਊਗਾ, ਪਰ ਹੁਣ ਤੁਹਾਨੂੰ ਕੱਲ੍ਹ ਦੀ ਹੱਥਾਂ ਪੈਰਾਂ ਦੀ ਪਈ ਵੀ ਆ ਵੀ ਇਹ ਤਾਂ ਇਕੱਲਾ ਹੀ ਸ਼ੇਰ ਲੈ ਗਿਆ ਖਿੱਚ ਕੇ, ਅਸੀਂ ਸਾਰੇ ਇੱਕ ਪਾਸੇ ਤੇ ਉਹ ਇਕੱਲਾ ਜੱਟ ਇਕੱਲਾ ਸ਼ੇਰ ਇੱਕ ਪਾਸੇ। ਹੁਣ ਹੋ ਸਕਦਾ ਤੁਸੀਂ ਕੋਈ ਬਿਆਨ ਦੇ ਵੀ ਦੇਵੋ ਇੱਕ ਅੱਧੇ ਦਿਨ 'ਚ ਵੀ ਅਸੀਂ ਆਉਣੇ ਆ ਜਾਂ ਅਸੀਂ ਕੀ ਕਰਦੇ ਆ। ਸੋ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਹੱਥ ਜੋੜ ਕੇ ਬੇਨਤੀ ਆ, ਏਕਾ ਕਰ ਲਓਗੇ, ਉੱਥੇ ਜਾ ਕੇ ਬਹਿ ਜਾਓਗੇ ਤਾਂ ਕੁਛ ਨਾ ਕੁਛ ਪੱਲੇ ਪੈ ਜਾਊਗਾ, ਨਹੀਂ ਤਾਂ ਕਿਉਂ ਤੁਸੀਂ ਇਹ ਅੱਡੋ ਅੱਡ ਦੁਫਾੜ ਵਾਲਾ ਕੰਮ ਚਲਾਇਆ ਹੋਇਆ ਅਤੇ ਲੋਕਾਂ 'ਚ ਆਪਣੇ ਆਪ ਨੂੰ ਮਜ਼ਾਕ ਬਣਾਇਆ ਵਿਆ। ਕਿਸਾਨਾਂ ਨੂੰ ਇੱਕ ਦੂਜੇ ਨਾਲ ਲੜਾ ਰਹੇ ਹੋ, ਇੱਕ ਕਹਿੰਦਾ ਇੱਕ ਪਿੰਡ ਦੇ ਦੋ ਦੋ ਧੜੇ, ਤੁਸੀਂ ਤਿੰਨ ਤਿੰਨ ਧੜੇ ਬਣਾ ਤੇ, ਇੱਕ ਉੱਧਰ ਚੱਲਿਆ, ਇੱਕ ਉੱਧਰ ਚੱਲਿਆ। ਪਿੰਡਾਂ ਦੇ ਵਿੱਚ ਆਹ ਹਾਲ ਹੋਏ ਪਏ ਆ। ਸੋ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਬਾਪੂ ਡੱਲੇਵਾਲ ਸਾਹਿਬ ਦਾ ਵੱਧ ਤੋਂ ਵੱਧ ਸਾਥ ਦਿਓ, ਜੋ ਚਾਲੀ ਦਿਨਾਂ ਤੋਂ ਭੁੱਖ ਹੜਤਾਲ ਮਰ ਮਰਨ ਵਰਤ 'ਤੇ ਬੈਠੇ ਹੋਏ ਆ, ਉਹਨਾਂ ਦਾ ਸਾਰਿਆਂ ਨੂੰ ਵੱਧ ਤੋਂ ਵੱਧ ਸਾਥ ਦੇਣਾ ਚਾਹੀਦਾ। ਅਤੇ ਇਹਨਾਂ ਲੀਡਰਾਂ ਨੂੰ ਵੀ ਮੇਰੀ ਹੱਥ ਜੋੜ ਕੇ ਅਪੀਲ ਆ ਕਿ ਇੱਕ ਵਾਰ ਇਕੱਠੇ ਹੋ ਜਾਓ, ਬਾਅਦ ਵਿੱਚ ਜੋ ਵੀ ਤੁਹਾਡੇ ਰੌਲੇ ਰੱਪੇ ਹੋਏ ਬਹਿ ਕੇ ਨਿਬੜ ਜਾਣਗੇ। ਸੋ ਸਾਰੇ ਵੀਰਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਇੱਕ ਵਾਰ ਜ਼ਰੂਰ ਖਨੌਰੀ ਬਾਰਡਰ ਪਹੁੰਚੋ ਅਤੇ ਹਾਜ਼ਰੀ ਲਵਾਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।